ਇਹ ਪ੍ਰਸ਼ਾਸਨ ਸੁੱਤਾ ਪਿਆ, ਕੌਣ ਸੁੱਤਾ ਪਿਆ? ਇਹ ਨੌਕਰੀਆਂ ਵਾਲੇ ਸੁੱਤੇ ਪਏ। ਮੇਰੀ ਜੇਬ 'ਚੋਂ ਤਨਖਾਹ ਜਾਂਦੀ ਇਹਨੂੰ। ਮੈਂ ਟੈਕਸ ਘਟਾਉਂਦਾ ਸਰ, ਟੈਕਸ ਦਿੰਦਾ, ਮੈਂ ਟੈਕਸ ਪੇਡਡ ਬੰਦਾ ਹਾਂ।
ਜੀ ਸਾਨੂੰ ਪਿਛਲੇ ਸੱਤ ਤਰੀਕ ਤੋਂ, ਸੱਤ ਤਰੀਕ ਨੂੰ ਜੀ ਆਹ ਦੇਖ ਲਓ ਜੀ, ਸਾਡਾ ਫਾਈਲ ਔਨਲਾਈਨ ਹੋਈ ਸੀਗੀ ਜੀ। ਵੀਹ ਤਰੀਕ ਤੱਕ ਇਹਨਾਂ ਨੇ ਭਾਜੀ ਸਾਨੂੰ ਬਹੁਤ ਭਜਾਇਆ ਅਤੇ ਭਾਜੀ ਆਹ ਵੀਹ ਤਰੀਕ ਨੂੰ ਐਟ ਲਾਸਟ ਇਹਨਾਂ ਨੇ ਜਾ ਕੇ ਸਾਨੂੰ ਆਪ ਜਾਣਾ ਪਿਆ ਸਾਂਝ ਕੇਂਦਰ ਵੀ ਹਾਂਜੀ ਸਾਡੀ ਇਨਕੁਆਰੀ ਆਈ ਹੈ ਜੀ। ਹਫ਼ਤਾ ਭਾਜੀ ਸਾਡੀ ਦਿਹਾੜੀ ਟੁੱਟਦੀ ਰਹੀ ਜੀ, ਉਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ? ਮੇਰੀ ਜੋਬ 'ਤੇ ਖਤਰਾ ਤੱਕ ਆ ਗਿਆ ਸੀ ਜੀ।
ਨਿਊਜ਼ ਸੁਣਿਆ ਸੀਗਾ, ਸੀ ਐਮ ਸਾਹਿਬ ਦੇ ਸੀਗੇ ਇਹ, ਕਿ ਤੁਹਾਡੀ ਜਦੋਂ ਕੋਈ ਵੈਰੀਫਿਕੇਸ਼ਨ ਪਾਉਂਦੇ ਆ, ਤੁਹਾਨੂੰ ਚੌਵੀਆਂ ਘੰਟਿਆਂ 'ਚ ਕਾਂਸਟੇਬਲ ਤੁਹਾਨੂੰ ਫੋਨ ਕਰੂਗਾ ਕਿ ਤੁਸੀਂ ਕਿੱਥੇ ਆ। ਉਹ ਤੁਹਾਡੇ ਘਰ ਆਊਗਾ, ਘਰ ਆ ਕੇ ਸਿਰਫ ਤੁਹਾਡੇ ਉਹ ਕਰਕੇ ਜਾਊਗਾ ਸਾਰਾ ਕੁਛ, ਰੁਪਈਆ ਲਊਗਾ ਸੌ, ਤੁਹਾਡੇ ਕੋਲ ਚਾਹ ਵੀ ਨਹੀਂ ਪੀਊਂਗਾ। ਪਤਾ ਕਰਾ ਕੇ ਦੱਸਿਆ ਜਾਵੇ, ਪੂਰੀ ਜਾਂਚ ਕੀਤੀ ਜਾਵੇ, ਕਮੇਟੀ ਬਿਠਾਈ ਜਾਵੇ ਇਸ ਕੇਸ ਦੇ ਉੱਤੇ, ਪੂਰੀ ਜਾਂਚ ਕਰਾ ਕੇ ਕੀਤਾ ਜਾਵੇ ਕਿ ਮੇਰੇ ਬੱਚੇ ਦਾ ਕੰਮ ਕਿਉਂ ਖਰਾਬ ਕੀਤਾ। ਇਸ ਬੱਚੇ ਨੇ ਨੌਕਰੀ ਅਪਲਾਈ ਕੀਤੀ ਸੀ ਪੀਪੀ ਆਪਣੇ ਪੰਜਾਬ ਪੁਲਿਸ 'ਚ, ਉਹ ਨੌਕਰੀ ਵੀ ਜਾਂਦੀ ਲੱਗਣੀ। ਸਾਡਾ ਸਾਰਾ ਕੁਛ, ਮੇਰਾ ਘਰ ਆ ਕੇ ਦੇਖੋ ਕਿੱਦਾਂ ਦਾ।
ਹਾਂਜੀ ਬਾਈ, ਕੀ ਨਾਂ ਹੈ ਆਪਣਾ ਜੀ?
ਭਾਜੀ ਮੇਰਾ ਨਾਮ ਹੈਗਾ ਗੁਲਸ਼ਨ ਕੌਲ, ਮੈਂ ਅਰਬਨ ਸਟੇਟ ਫੇਜ਼ ਟੂ ਸਾਬੋਵਾਲ ਦਾ ਰਹਿਣ ਵਾਲਾ ਹਾਂ। ਆਹ ਮੇਰੇ ਫਾਦਰ ਸਾਹਿਬ ਜੀ ਆ ਜੀ। ਜੀ ਸਾਨੂੰ ਪਿਛਲੇ ਸੱਤ ਤਰੀਕ ਤੋਂ, ਸੱਤ ਤਰੀਕ ਨੂੰ ਜੀ ਆਹ ਦੇਖ ਲਓ ਜੀ, ਸਾਡਾ ਫਾਈਲ ਔਨਲਾਈਨ ਹੋਈ ਸੀਗੀ ਜੀ। ਵੀਹ ਤਰੀਕ ਤੱਕ ਇਹਨਾਂ ਨੇ ਭਾਜੀ ਸਾਨੂੰ ਬਹੁਤ ਭਜਾਇਆ ਅਤੇ ਭਾਜੀ ਆਹ ਵੀਹ ਤਰੀਕ ਨੂੰ ਐਟ ਲਾਸਟ ਇਹਨਾਂ ਨੇ ਜਾ ਕੇ ਸਾਨੂੰ ਆਪ ਜਾਣਾ ਪਿਆ ਸਾਂਝ ਕੇਂਦਰ ਵੀ ਹਾਂਜੀ ਸਾਡੀ ਇਨਕੁਆਰੀ ਆਈ ਹੈ ਜੀ। ਵੀਹ ਤਰੀਕ ਨੂੰ ਸਾਨੂੰ ਕਿਹਾ ਜਾਂਦਾ ਵੀ ਬੰਦਾ ਤੁਸੀਂ ਆਪਣਾ ਲੈ ਕੇ ਆਓ ਅਤੇ ਸਾਰਾ ਕੁਛ ਪ੍ਰੋਸੈਸ ਇੱਥੇ ਕਰਵਾ ਕੇ ਜਾਓ ਜੀ। ਅਸੀਂ ਪ੍ਰੋਸੈਸ ਸਾਰਾ ਕੁਛ ਕਰਵਾ ਲਿਆ ਜੀ। ਜੀ ਉਹ ਤੋਂ ਬਾਅਦ ਸਾਨੂੰ ਇਹਨਾਂ ਦੇ ਦੁਆਰਾ ਕਿਹਾ ਜਾਂਦਾ ਵੀ ਤੁਹਾਡੀ ਔਨਲਾਈਨ ਨਹੀਂ ਹੋਈ ਜੀ। ਅਸੀਂ ਕਹਿੰਦੇ ਪੰਜ ਨੰਬਰ ਚੱਲ ਜਾਓ, ਤੁਹਾਡੀ ਔਨਲਾਈਨ ਹੋਈ ਆ। ਅਸੀਂ ਡੇਲੀ ਪੰਜ ਨੰਬਰ ਆਉਂਦੇ ਰਹੇ ਜੀ। ਡੇਢ ਹਫ਼ਤਾ ਭਾਜੀ ਸਾਡੀ ਦਿਹਾੜੀ ਟੁੱਟਦੀ ਰਹੀ ਜੀ, ਉਹਦਾ ਜ਼ਿੰਮੇਵਾਰ ਕੌਣ ਹੋਊਗਾ ਜੀ? ਮੇਰੀ ਜੋਬ 'ਤੇ ਖਤਰਾ ਤੱਕ ਆ ਗਿਆ ਸੀ ਜੀ। ਅੱਜ ਬਾਰਾਂ ਵਜੇ ਤੱਕ ਲਾਸਟ ਡੇਟ ਸੀਗੀ ਭਾਜੀ, ਮਤਲਬ ਬਾ ਲਾਸਟ ਡੇਟ 'ਤੇ ਬਾਰਾਂ ਵਜੇ ਤੱਕ ਲਾਸਟ ਟਾਈਮ ਸੀਗਾ ਅਤੇ ਇਹਨਾਂ ਨੇ ਜਦੋਂ ਅਸੀਂ ਸਵੇਰੇ ਆਏ ਤਾਂ ਸਾਂਝ ਕੇਂਦਰ ਵਿੱਚ ਕੋਈ ਨਹੀਂ ਸਾਨੂੰ ਮਿਲਿਆ ਅਤੇ ਜਦੋਂ ਨਿਊਜ਼ ਚੈਨਲ ਵਾਲੇ ਭਾਜੀ ਵੀ ਆਏ ਅਤੇ ਨਾਲ ਹੀ ਇਹਨਾਂ ਨੂੰ ਭੱਜ ਦੌੜਨਾ ਪੈ ਗਈਆਂ ਅਤੇ ਨਾਲ ਹੀ ਇਹ ਸਾਰਾ ਕੰਮ ਕਰਨ ਲੱਗ ਗਏ ਭਾਜੀ ਵੀ ਹਾਂਜੀ ਅਸੀਂ ਕਰ ਦਿੰਦੇ, ਕਰ ਦਿੰਦੇ, ਕਰ ਦਿੰਦੇ। ਜਿਹੜਾ ਕੰਮ ਪੰਜ ਮਿੰਟ 'ਚ ਸਾਨੂੰ ਦੱਸਦੇ ਪਏ, ਕਹਿੰਦੇ ਪੰਜਾਂ ਮਿੰਟਾਂ ਦਾ ਕੰਮ ਸੀਗਾ, ਪੰਜ ਮਿੰਟ 'ਚ ਅਸੀਂ ਕਰ ਦੇਣਾ, ਅਤੇ ਉਹਨੂੰ ਇਹਨਾਂ ਨੇ ਵੀਹ ਬਾਈ ਦਿਨ ਲਾਤੇ ਜੀ। ਵੀਹ ਤਰੀਕ ਨੂੰ ਸਾਡੀ ਪਰਚੀ ਸਲਿੱਪ ਕੱਟੀ ਗਈ ਸੱਤ ਨੰਬਰ 'ਚੋਂ ਜੀ, ਅਤੇ ਅੱਜ ਵੀ ਸਾਨੂੰ ਭੱਜ ਦੌੜ ਇਹਨਾਂ ਨੇ ਪਾਈ। ਅਤੇ ਸਾਨੂੰ ਸੱਤ ਨੰਬਰ 'ਤੇ ਮੁਲਾਜ਼ਮ ਨੂਰ ਬਾਜਵਾ ਵੱਲੋਂ ਕਿਹਾ ਜਾਂਦਾ ਆ ਵੀ ਤੁਸੀਂ ਜੇ ਤੁਹਾਨੂੰ ਜ਼ਿਆਦਾ ਹੀ ਕਾਹਲੀ ਆ, ਤੁਸੀਂ ਆਪ ਆ ਜਾਓ ਇੱਥੇ, ਸਾਡੇ ਕੋਲੋਂ ਡਾਕੂਮੈਂਟ ਲੈ ਜਾਓ ਅਤੇ ਡੀ ਓ ਸਾਹਿਬ ਦੇ ਸਾਈਨ, ਡਿਪਟੀ ਸਾਹਿਬ ਦੇ ਸਾਈਨ ਕਰਾ ਕੇ ਅਤੇ ਸਾਡੇ ਕੋਲੋਂ ਲਿਆਓ ਡਾਕੂਮੈਂਟ, ਅਸੀਂ ਤੁਹਾਡੇ ਔਨਲਾਈਨ ਕਰ ਦਿੰਦੇ ਆ ਜੀ।
ਹੁਣ ਤੁਸੀਂ ਸੱਤ ਨੰਬਰ ਆਏ ਕਿ ਕਿੱਥੇ ਆਏ ਹੋ ਹੁਣ?
ਹੁਣ ਜੀ ਅਸੀਂ ਪੰਜ ਨੰਬਰ ਡਿਵੀਜ਼ਨ ਵਿੱਚ ਖੜ੍ਹੇ ਹਾਂ ਜੀ। ਪਹਿਲਾਂ ਸਾਨੂੰ ਪਹਿਲਾਂ ਭਾਜੀ ਅਸੀਂ ਸੱਤ ਨੰਬਰ ਵਿੱਚ ਗਏ ਸੀਗੇ ਜੀ।
ਤੇ ਤੁਸੀਂ ਕਹਿੰਦੇ ਸੱਤ ਨੰਬਰ ਕਹਿੰਦੇ ਪਹਿਲਾਂ।
ਨੂਰ ਬਾਜਵਾ ਸੀਗੇ ਉੱਥੇ, ਠੀਕ ਹੈ ਜੀ, ਉਹਨਾਂ ਕੋਲ ਸੀਗੀ ਸਾਡੀ ਸਾਰੀ ਇਹ ਸਲਿੱਪ। ਪਿਛਲੇ ਸਾਨੂੰ ਬਾਈ ਦਿਨਾਂ ਤੋਂ ਨੂਰ ਬਾਜਵਾ ਕਦੀ ਉੱਧਰ ਘੁਮਾ ਰਿਹਾ, ਕਦੀ ਉੱਧਰ ਘੁਮਾ ਰਿਹਾ, ਕਦੀ ਕੁਛ ਕਹਿ ਰਿਹਾ, ਕਦੀ ਕਹਿ ਰਿਹਾ ਵੀ ਡਿਪਟੀ ਸਾਹਿਬ ਹੈ ਨਹੀਂ ਸੀਗੇ ਜੀ। ਸਾਨੂੰ ਪੂਰਾ ਚਾਹੀਦਾ ਵੀ ਇੱਕੀ ਦਿਨਾਂ ਤੱਕ ਡਿਪਟੀ ਸਾਹਿਬ ਕਿਉਂ ਨਹੀਂ ਸੀਗੇ ਡਿਊਟੀ 'ਤੇ, ਸਾਨੂੰ ਇਹ ਵੀ ਚਾਹੀਦਾ ਜੀ। ਸਾਨੂੰ ਇਹ ਸਾਰਾ ਕੁਛ ਇਨਸਾਫ ਚਾਹੀਦਾ ਭਾਈ, ਸਾਨੂੰ ਚਾਹੀਦਾ ਬਸ।
ਹਾਂਜੀ ਅੰਕਲ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸੁੱਚਾ ਰਾਮ ਹੈ, ਮੈਂ ਪਿੰਡ ਸਾਬੋਵਾਲ ਤੋਂ ਰਹਿਣ ਵਾਲਾ ਹਾਂ। ਮੈਂ ਇੱਕ ਵਾਰੀ ਨਿਊਜ਼ ਸੁਣਿਆ ਸੀਗਾ, ਸੀ ਐਮ ਸਾਹਿਬ ਦੇ ਸੀਗੇ ਇਹ, ਕਿ ਤੁਹਾਡੀ ਜਦੋਂ ਕੋਈ ਵੈਰੀਫਿਕੇਸ਼ਨ ਪਾਉਂਦੇ ਆ, ਤੁਹਾਨੂੰ ਚੌਵੀਆਂ ਘੰਟਿਆਂ 'ਚ ਕਾਂਸਟੇਬਲ ਤੁਹਾਨੂੰ ਫੋਨ ਕਰੂਗਾ ਕਿ ਤੁਸੀਂ ਕਿੱਥੇ ਆ। ਉਹ ਤੁਹਾਡੇ ਘਰ ਆਊਗਾ, ਘਰ ਆ ਕੇ ਸਿਰਫ ਤੁਹਾਡੇ ਉਹ ਕਰਕੇ ਜਾਊਗਾ ਸਾਰਾ ਕੁਛ, ਰੁਪਈਆ ਲਊਗਾ ਸੌ, ਤੁਹਾਡੇ ਕੋਲ ਚਾਹ ਵੀ ਨਹੀਂ ਪੀਊਂਗਾ। ਇਸ ਬੰਦੇ ਨੇ ਸਾਨੂੰ ਫੋਨ ਕਰਕੇ ਇਹ ਗੱਲ ਕਹੀ, ਵੈਰੀਫਿਕੇਸ਼ਨ ਕਰਾਉਣ ਲਈ ਆਪਣਾ ਬੰਦਾ ਲੈ ਕੇ ਆਓ ਥਾਣੇ ਦੇ ਵਿੱਚ। ਮੈਂ ਸ਼ੂਗਰ ਦਾ ਮਰੀਜ਼ ਹਾਂ, ਸਵੇਰ ਤੋਂ ਮੈਂ ਘੁੰਮਦਾ, ਮੈਂ ਬਿਮਾਰ ਹੋ ਗਿਆ। ਹੁਣ ਵੀ ਮੇਰੀ ਸ਼ੂਗਰ ਲੋ ਹੋਈ ਆ, ਮੈਨੂੰ ਲੱਗਦਾ ਜਾਂ ਅਪ ਹੋਈ ਆ, ਯਾਨੀ ਮੇਰਾ ਦਿਮਾਗ ਖਰਾਬ ਹੋਇਆ, ਮੈਨੂੰ ਕੁਛ ਵੀ ਹੋ ਸਕਦਾ। ਇਹ ਇਸ ਚੀਜ਼ ਦੇ ਜ਼ਿੰਮੇਵਾਰ ਵੀ ਇਹੀ ਬਣਨਗੇ। ਮੈਨੂੰ ਉੱਧਰੋਂ ਸੱਤ ਨੰਬਰ ਵਾਲੇ ਵੱਲੋਂ, ਨੂਰ ਨੂਰ ਬਾਜਵਾ ਦੇ ਵੱਲੋਂ ਇਹ ਮੈਨੂੰ ਪਤਾ ਕਰਾ ਕੇ ਦੱਸਿਆ ਜਾਵੇ, ਪੂਰੀ ਜਾਂਚ ਕੀਤੀ ਜਾਵੇ, ਕਮੇਟੀ ਬਿਠਾਈ ਜਾਵੇ ਇਸ ਕੇਸ ਦੇ ਉੱਤੇ, ਪੂਰੀ ਜਾਂਚ ਕਰਾ ਕੇ ਕੀਤਾ ਜਾਵੇ ਕਿ ਮੇਰੇ ਬੱਚੇ ਦਾ ਕੰਮ ਕਿਉਂ ਖਰਾਬ ਕੀਤਾ। ਇਸ ਬੱਚੇ ਨੇ ਨੌਕਰੀ ਅਪਲਾਈ ਕੀਤੀ ਸੀ ਪੀ ਪੀ ਆਪਣੇ ਪੰਜਾਬ ਪੁਲਿਸ 'ਚ, ਉਹ ਨੌਕਰੀ ਵੀ ਜਾਂਦੀ ਲੱਗਣੀ। ਸਾਡਾ ਸਾਰਾ ਕੁਛ, ਮੇਰਾ ਘਰ ਆ ਕੇ ਦੇਖੋ ਕਿੱਦਾਂ ਦਾ, ਮੇਰਾ ਘਰ ਦੇਖੋ ਕਿੱਦਾਂ ਦਾ। ਮੈਂ ਗਰੀਬ, ਮੈਂ ਇਸ ਟਾਈਮ ਪੰਜ ਨੰਬਰ 'ਚ ਆਇਆ ਲੈਣਾ, ਪੰਜ ਮਿੰਟ 'ਚ ਦੇ ਦਿੱਤੀ ਜਨਾਬ ਇਹਨਾਂ ਨੇ।
ਹੁਣ ਤੁਸੀਂ ਸੱਤ ਨੰਬਰ ਲੱਗੇ, ਕਿੱਥੇ ਹੈਗੇ ਤੁਸੀਂ ਇਸ ਟਾਈਮ? ਪਹਿਲਾਂ ਤੁਸੀਂ ਸੱਤ ਨੰਬਰ ਕਹਿੰਦੇ ਸੀਗੇ।
ਸੱਤ ਨੰਬਰ ਦੇ ਵਿੱਚ ਇਹੀ ਗਏ ਸੀਗੇ ਤਾਂ ਉਹਨਾਂ ਨੇ ਇਹੀ ਕਿਹਾ ਵੀ ਪੰਜ ਨੰਬਰ 'ਚ ਜਾਓ, ਤੁਹਾਨੂੰ ਹੁਣੇ ਹੀ ਮਿਲਦੀ ਆ, ਅਸੀਂ ਔਨਲਾਈਨ ਕਰਤੀ ਆ। ਮੈਨੂੰ ਇੱਕ ਦਿਨ ਸੱਦਿਆ, ਕਹਿੰਦੇ ਹੈਂਡ ਟੂ ਹੈਂਡ ਆਪਣੀ ਉਹ ਤੂੰ ਕਰਵਾ ਕੇ ਲਿਆ ਪੀ ਸੀ ਸੀ। ਉਹਦੀ ਰਿਕਾਰਡਿੰਗ ਵੀ ਮੇਰੇ ਤੋਂ ਪਈ ਆ, ਬਾਜਵਾ ਦੀ ਰਿਕਾਰਡਿੰਗ, ਇਹਦੇ ਵਾਰਡਿੰਗ ਬੋਲਣ ਦੇ। ਇੱਕ ਮਹੀਨੇ ਤੋਂ ਕਹਿੰਦਾ ਤੁਸੀਂ ਸੁੱਤੇ ਪਏ ਆ, ਇਹ ਪ੍ਰਸ਼ਾਸਨ ਸੁੱਤਾ ਪਿਆ, ਕੌਣ ਸੁੱਤਾ ਪਿਆ? ਇਹ ਨੌਕਰੀਆਂ ਵਾਲੇ ਸੁੱਤੇ ਪਏ। ਮੇਰੀ ਜੇਬ 'ਚੋਂ ਤਨਖਾਹ ਜਾਂਦੀ ਇਹਨੂੰ। ਮੈਂ ਟੈਕਸ ਘਟਾਉਂਦਾ ਸਰ, ਟੈਕਸ ਦਿੰਦਾ, ਮੈਂ ਟੈਕਸ ਪੇਟਡ ਬੰਦਾ ਹਾਂ। ਮੇਰੀ ਜੇਬ 'ਚੋਂ ਤਨਖਾਹ ਲੈ ਕੇ ਮੇਰੀਆਂ ਗੇੜੀਆਂ ਲਵਾਈ ਜਾਂਦੇ, ਮੇਰਾ ਕੰਮ ਖਰਾਬ ਕੀਤਾ। ਡੋਰ ਟੂ ਡੋਰ ਮੈਂ ਕੰਮ ਕਰਦਾ, S H O S S P ਦੇ ਘਰ ਜਾਂਦਾ, ਮੇਰੀ ਰਿਸਪੈਕਟ ਕਰਦੇ, ਮੈਨੂੰ ਚਾਹ ਪਿਲਾਉਂਦੇ ਉਹ।
okay. ਹੁਣ ਹੁਣ ਤੁਹਾਡੇ ਪ੍ਰਸ਼ਾਸਨ ਤੋਂ ਕੀ ਮੰਗ ਹੈਗੀ ਤੁਹਾਡੀ?
ਆਹ ਬੰਦੇ ਮੇਰੇ ਨਾਲ। ਮੇਰੀ ਮੰਗ ਹੈ ਜਾਂਚ ਕੀਤੀ ਜਾਵੇ ਸਾਰੀ ਇਸ ਚੀਜ਼ ਦੀ, ਇਹ ਕਿਉਂ ਰੁਕੀ ਆ ਤੇ ਕਿਹਨੇ ਰੁਕਵਾਈ ਆ, ਬਸ
ਕਿਉਂ ਰੁਕਿਆ?
ਓਕੇ।
ਇਹਨਾਂ ਤੋਂ ਜਵਾਬ ਲਿਆ ਜਾਵੇ। ਤੇ ਡਿਪਟੀ ਸਾਹਿਬ ਦਸ ਦਿਨ ਛੁੱਟੀ ਤੇ ਕਿਉਂ ਸੀਗੇ? ਉਹ ਵੀ ਰਿਕਾਰਡਿੰਗ ਪਈ ਆ। ਤਿੰਨ ਤਿੰਨ ਦਿਨ ਬਾਅਦ ਫੋਨ ਆਉਂਦਾ ਸੀ, ਡਿਪਟੀ ਸਾਹਿਬ ਦੇ ਕੋਲ ਫਾਈਲ ਪਈ ਆ, ਸਾਈਨ ਨਹੀਂ ਹੋਏ, ਸਾਈਨ ਨਹੀਂ ਹੋਏ, ਡਿਪਟੀ ਸਾਹਿਬ ਆਏ ਨਹੀਂ, ਆਏ ਨਹੀਂ। ਕਿੱਥੇ ਆ ਸੀਐਮ ਸਾਹਿਬ? ਜਵਾਬ ਦਿਓ, ਕਿੱਥੇ ਆ ਇਹ ਸਿਸਟਮ? ਤੁਸੀਂ ਮੈਂ ਵੋਟ ਦਿੱਤੀ ਕੋਈ ਬਦਲਾਅ ਆ ਜਾਵੇ, ਆਹ ਬਦਲਾਅ ਦਿੱਤਾ ਮੈਨੂੰ ਤੁਸੀਂ, ਆਹ ਬਦਲਾਅ ਮਿਲਿਆ ਮੈਨੂੰ। ਮੈਨੂੰ ਹੀ ਰੋਡ 'ਚ ਧੱਕੇ ਖਾਣੇ ਪਏ, ਘੁੰਮਣਾ ਪਿਆ ਪਿੱਛੇ ਪਿੱਛੇ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਰਘਬੀਰ ਸਿੰਘ।
ਜੀ, ਇੱਥੇ ਜੇ ਉਹ ਆਏ ਆ ਮੁੰਡੇ, ਕਹਿੰਦੇ ਵੀ ਮੇਰੇ ਗੇੜੇ ਬੜੇ ਵਜਾਏ, ਉਹਦੀ ਨੌਕਰੀ ਵਾਸਤੇ ਖਤਰਾ ਬਹੁਤ ਪੈ ਗਿਆ, ਬਾਰਾਂ ਵਜੇ ਨੌਕਰੀ ਦਾ ਟਾਈਮ ਹੈਗਾ ਲਾਸਟ, ਅਤੇ ਤੁਸੀਂ ਹੁਣ ਤੱਕ ਉਦੋਂ ਦਿੱਤੀ ਨਹੀਂ ਚਿੱਠੀ ਵਗੈਰਾ ਜੋ ਵੀ ਹੈਗਾ।
ਦੇ ਦਿੱਤੀ ਸਰ ਇਹਨਾਂ ਨੇ। ਇਹਨਾਂ ਨੂੰ ਪੁੱਛੋ, ਇਹਨਾਂ ਨੇ ਦੇ ਦਿੱਤੀ ਬਣਾ ਕੇ ਇਨ ਟਾਈਮ।
ਇੰਨਾ ਟਾਈਮ ਸਰ ਕਿਉਂ ਲੱਗਾ ਜੀ?
ਨਹੀਂ, ਟਾਈਮ ਤਕਰੀਬਨ ਜਿੰਨਾ ਕੁ ਲੱਗਣਾ ਸੀ ਉਨਾ ਕੁ ਲੱਗਿਆ, ਜ਼ਿਆਦਾ ਨਹੀਂ ਲੱਗਾ। ਜੇ ਫਿਰ ਵੀ ਲੱਗਿਆ ਤੇ ਕਈ ਵਾਰੀ ਡਿਊਟੀਆਂ ਡਾਟੀਆਂ ਪੈ ਜਾਂਦੀਆਂ law and order ਦੀਆਂ, ਉਹਦੇ ਕਰਕੇ ਜ਼ਿਆਦਾ ਕੁਝ ਹੋ ਸਕਦਾ ਥੋੜ੍ਹਾ ਬਹੁਤਾ ਟਾਈਮ, ਵਰਨਾ ਇਹਨਾਂ ਨੂੰ ਟਾਈਮ ਨਾਲ ਦੇ ਦਿੱਤੀ ਗਈ ਸੀ।
ਫਿਰ ਵੀ sir, I have a question ਵੀ ਸਰ, ਪ੍ਰੋਸੈਸ ਕਿੰਨੇ ਟਾਈਮ ਦਾ ਸਾਨੂੰ ਇਹ ਦੱਸਿਆ ਜਾਵੇ ਜੀ ਪਹਿਲਾਂ।
ਪ੍ਰੋਸੈਸ ਵੈਸੇ ਦਸ ਦਿਨ ਦਾ,
ਦਸ ਦਿਨ ਦਾ ਜੀ? ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ।
ਆਹ ਦੇਖਿਓ ਭਾਜੀ, ਮਾੜੀ ਜੀ ਕੈਮਰੇ ਦੀ ਨਿਗਾਹ ਇੱਥੇ ਪਾਇਓ ਜੀ, ਕਿੰਨੀ ਤਰੀਕ ਹੈ ਜੀ? ਆ ਸੱਤ ਤਰੀਕ ਨੂੰ ਜੀ ਇੱਥੋਂ ਮੈਂ ਆਨਲਾਈਨ ਕਰਵਾਈ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਉਸ ਤੋਂ ਬਾਅਦ ਆ ਵੀਹ ਤਰੀਕ ਦੀ ਜੀ ਪੀ ਸੀ ਸੀ ਮੇਰੀ, ਉਸ ਤੋਂ ਬਾਅਦ ਉਹਨਾਂ ਨੇ ਇਨਕੁਆਰੀ ਸਾਨੂੰ ਥਾਣੇ ਬੁਲਾ ਕੇ ਕਰਵਾਈ ਹੈ ਜੀ। ਤੇ ਅੱਜ ਕਿੰਨੀ ਤਰੀਕ ਹੋ ਗਈ ਜੀ, ਤੁਸੀਂ ਦੱਸੋਗੇ ਜੀ ਮੂੰਹੋਂ?
ਅੱਜ ਉਨੱਤੀ।
ਉਨੱਤੀ। ਤੇ ਕਿੰਨੇ ਦਿਨ ਹੋ ਗਏ ਟੋਟਲ?
ਇੱਦਾਂ ਨਾ, ਜਿੱਦਾਂ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਵੀ ਜਿੱਦਾਂ ਲਾ ਐਂਡ ਆਰਡਰ ਦੀਆਂ ਡਿਊਟੀਆਂ ਪੈ ਜਾਂਦੀਆਂ ਨੇ, ਉਹਦੇ ਕਰਕੇ ਥੋੜ੍ਹਾ ਬਹੁਤਾ ਲੇਟ ਹੋ ਜਾਂਦਾ ਏ, ਵਰਨਾ ਐਸੀ ਨਹੀਂ।
ਨਹੀਂ ਸਰ, ਕਿੰਨੇ ਦਿਨ ਹੋ ਗਏ ਟੋਟਲ? ਮੇਰੇ ਕੋਲ ਸਰ ਸਾਰੀਆਂ ਰਿਕਾਰਡਿੰਗਾਂ ਪਈਆਂ ਹੋਈਆਂ ਮੇਰੇ ਫੋਨ 'ਚੋਂ।
ਪਰ ਤੁਹਾਨੂੰ ਚਲੋ ਬਣਾ ਕੇ ਦੇ ਦਿੱਤੀ ਗਈ ਹੈ ਤੇ ਮੇਰੇ ਤੇ ਖਿਆਲ ਦੇ ਵਿੱਚ ਤੁਸੀਂ ਆਪਣਾ ਇਹਨੂੰ ਯੂਜ਼ ਕਰੋ ਜਿੱਥੇ ਵੀ ਚਾਹੀਦਾ, ਕੋਈ ਗੱਲ ਨਹੀਂ, ਠੀਕ ਹੈ।
ਤੇ ਸਾਨੂੰ ਤੁਹਾਡੇ ਸੱਤ ਨੰਬਰ ਦੇ ਕਾਂਸਟੇਬਲ ਵੱਲੋਂ ਕਿਹਾ ਜਾਂਦਾ ਵੀ ਡੀ ਓ ਸਾਹਿਬ, ਡਿਪਟੀ ਸਾਹਿਬ ਹਾਲੇ ਤੱਕ ਡਿਊਟੀ ਤੇ ਆਏ ਨਹੀਂ ਜੀ।
ਨਹੀਂ, ਉਹ ਇਹੋ ਜਿਹੀ ਗੱਲ ਨਹੀਂ ਗਾ। ਕੱਲ੍ਹ ਤਾਂ ਕੱਲ੍ਹ ਸਾਈਨ ਉਹਨਾਂ ਦੇ, ਉਹ ਜਿੱਦਣ ਤੁਹਾਨੂੰ ਕਿਹਾ ਉੱਦਣ ਨਹੀਂ ਹੋਣਗੇ, ਕੱਲ੍ਹ ਉਹਨਾਂ ਦੇ ਸਾਈਨ ਹੋ ਕੇ ਆ ਗਈ ਹੈ, ਤੁਹਾਨੂੰ ਅੱਜ ਦੇ ਦਿੱਤੀ ਗਈ।
ਸਾਡੇ ਕੋਲ ਰਿਕਾਰਡਿੰਗ ਪਈ ਹੈ ਜੀ, ਮੈਂ ਸੁਣਾ ਦਿੰਦਾ ਹੁਣੇ।